ਵੀਰਾ, sukhbir badal ਕਹਿੰਦਾ, sukhbir badal ਨੇ ਆਪਣਾ ਜੀਜਾ ਕੱਢਤਾ ਪਾਰਟੀ ਚੋਂ, majithia ਕਹਿੰਦਾ ਮੈਂ ਵੀ ਆਪਦਾ ਜੀਜਾ ਕੱਢੂ। ਆਪਾਂ ਬੱਚੇ ਚੀਜੋ ਚੀਜੀ ਹੁੰਦੇ ਦੇਖਦੇ ਸੀ, ਇਹ ਜੀਜੋ ਜੀਜੀ ਹੋ ਗਏ। ਲੋਕ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜਵੇ। 2-3 ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਦੱਸੋ ਕੀ ਕਰੀਏ, ਪ੍ਰਾਹੁਣਾ ਕੱਢਤਾ। ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ। ਵੀਰੋ, 100 ਤੋਂ ਵੱਧ ਰੈਲੀ ਕਰਤੀ 20-25 ਦਿਨਾਂ ਚ ਮੈਂ। 48 ਡਿਗਰੀ ਟੈਂਪਰੇਚਰ, 50 ਡਿਗਰੀ, ਕੋਈ ਨਿਕਲਦਾ ਲੀਡਰ ਧੁੱਪ ਚ? ਉਹ sukhbir badal ਨੇ ਜੀਪ ਦੇ ਉੱਤੇ ਛਤਰੀ ਲਵਾ ਰੱਖੀ ਹੈ ਔਰ ਲੋਕ ਕੋਈ ਆਉਂਦੇ ਨਹੀਂ, ਬੰਦ ਦੁਕਾਨਾਂ ਨੂੰ ਐ। ਉਹ ਮੈਂ ਕਿਹਾ ਇਹ ਦੁਕਾਨਾਂ ਨਹੀਂ ਬੰਦ, ਤੇਰੀ ਦੁਕਾਨ ਬੰਦ ਹੋ ਗਈ। ਆ ਜਿਹੜਾ ਕਾਂਗਰਸ ਵਾਲਾ ਇੱਥੋਂ ਵਿਜੇਂਦਰ ਸਿੰਗਲਾ ਕੌਣ ਹੈ ਭਲਾ? ਸੰਗਰੂਰੋਂ 2 ਵਾਰੀ ਹਰਾ ਕੇ ਭੇਜਿਆ। 2014 ਜਦੋਂ ਪਹਿਲੀ ਵਾਰ ਖੜਾ ਹੋਇਆ ਸੀ, ਜ਼ਮਾਨਤ ਜ਼ਬਤ ਹੋਈ ਸੀ। ਇੱਥੋਂ ਵੀ ਕਰੋ, ਕਰੋਗੇ ਪੱਕਾ? ਚੌਥੇ ਤੇ ਤੁਸੀਂ ਸੁਣਾ ਦਿਓ ਕਿੱਕਲੀ, ਤੁਸੀਂ ਸੁਣਾ ਦਿਓ ਨਾ, ਯਾਦ ਹੈ ਤੁਹਾਨੂੰ ਸਾਰੀ ਯਾਦ, ਤਾਂ ਮੁੱਕਰੋ ਨਾ, ਤੁਹਾਨੂੰ ਸਾਰੀ ਯਾਦ ਹੈ, ਪਰ ਮੈਥੋਂ ਸੁਣਨਾ ਚਾਹੁੰਦੇ ਹੋ। ਕਿੱਕਲੀ ਕਲੀਰ ਦੀ, ਪੂਰੇ ਪੰਜਾਬ 'ਚ ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਧਿਆਵੇ ਨਾ, ਚੰਦੂ ਮਾਜਰਾ ਇੱਧਰ ਨੂੰ ਜਾਂ ਇੱਧਰ ਨੂੰ ਜਾਵੇ ਨਾ, ਨਾ ਬਲਾਚੌਰ ਚ ਆਵੇ ਨਾ, ਕਿਉਂਕਿ ਇੱਥੇ ਕੋਈ ਬੁਲਾਵੇ ਨਾ। ਓ ਵੀਰੋ, ਉੱਡੇ ਮੱਖੀ ਨਾ ਪਿੰਡੇ ਤੋਂ, ਸੌਂ ਲੱਗੇ ਦੋ ਵੇਲਿਆਂ ਦਾ ਇੱਕ ਵੇਲਾ ਸੀਟ ਫਸ ਗਈ ਬਠਿੰਡੇ ਤੋਂ। ਜਿੰਨੇ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਦੀਆਂ ਕੱਸਿਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਲੋਕ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜ ਵੇ। ਲੋਕ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜ ਵੇ। 2-3 ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਦੱਸੋ ਕੀ ਕਰੀਏ, ਪ੍ਰਾਹੁਣਾ ਕੱਢਤਾ।
ਵੀਰੋ, sukhbir badal ਕਹਿੰਦਾ, sukhbir badal ਨੇ ਆਪਣਾ ਜੀਜਾ ਕੱਢਤਾ ਪਾਰਟੀ ਚੋਂ, majithia ਕਹਿੰਦਾ ਮੈਂ ਵੀ ਆਪਦਾ ਜੀਜਾ ਕੱਢੂੰ। ਆਪਾਂ ਬੱਚੇ ਚੀਜੋ ਚੀਜੀ ਹੁੰਦੇ ਦੇਖ ਸਕਦੇ, ਚੀਜੋ ਚੀਜੀ ਹੋ ਗਏ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ। ਲੈ ਫਿਰ ਬਲਾਚੌਰ ਵਾਲੇ, 4 ਤਰੀਕ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ, ਸਦਾ ਲਈ। ਬੋਲੇ ਸੋ ਨਿਹਾਲ।
ਬਲਾਚੌਰ ਵੱਲੋਂ ਮੈਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਦਾ ਧੰਨਵਾਦ ਕਰਦਾ। ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ 2 ਦਿਨ ਰਹਿ ਗਏ ਆ, ਤਗੜੇ ਹੋ ਕੇ ਲਾਇਓ ਸਾਰੇ, ਇੱਕ ਇੱਕ ਪਹਿਰਾ ਦਿਓ ਇੱਕ ਇੱਕ ਵੋਟ ਤੇ। 1 ਜੂਨ ਨੂੰ ਇਹ ਸੀਟ ਜਿੱਤ ਕੇ ਆਪਾਂ ਮਾਨ ਸਾਹਿਬ ਦੀ ਝੋਲੀ 'ਚ ਪਾਉਣੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।